ਬਾਏ।
ਆਦਰ ਉਧਰ।
ਲਓ।
ਕੇਲੇ ਕਿਰਪਾ ਛੱਡ ਗਏ ਤੇ ਫਿਰ।
ਹਾਂ, ਡੱਬੇ ਤੋਂ ਫੋਨ ਕਰਿਆ ਸੀ ਤੈਨੂੰ।
ਚੱਲ। ਉਹ ਫੋਨ ਤੇ ਚਾਰਜ ਲਾਇਆ ਪਿਆ ਸੀ।
ਮੈਂ ਤਾਂ ਮਾਮੇ ਨੂੰ ਫੋਨ ਕਰਦੇ, ਮੈਂ ਕਿਹਾ ਡੱਬੇ ਤੋਂ ਲੈ ਜਾਓ।
ਚਾਰਜ, ਫੋਨ ਚਾਰਜ ਲਾਇਆ, ਚਲ ਹੁਣ ਗੱਲ ਹੋ ਗਈ ਸੀ ਕਿਰਪਾ ਨਾਲ।
ਕਰ ਲੈਣ ਮਾੜਾ
ਲੱਗ ਰਹੀ।
ਲੈਣ ਮਾੜਾ।
ਅੱਛਾ ਜੀ। ਤੁਸੀਂ ਐਂ ਕਰਿਆ, ਐਂ ਨਾ ਕਰਿਆ, ਸੋਚਿਆ ਨਾ ਕਰੋ, ਸੋਚਿਆ ਨਾ ਕਰੋ।
ਕਦੇ ਚਾਰ ਖਾ ਜਾਂਦੀ।
ਕਹਿੰਦੇ ਚਾਰ ਚਾਰ ਚਾਰ।
ਉਹ ਬਾ ਚਾਚਾ ਮਾਰਦੀ ਮਰ ਗਿਆ। ਉਹ ਕਹਿੰਦਾ ਹੈ ਚਾਚੀ ਲੋਕੇ ਕਾ ਖਾ ਜਾਣੀ ਤੂੰ।
ਚਿਪਕਲੀ ਦਾ।
ਮੈਂ ਦੱਸਿਆ ਵੀ ਪੁੱਤ ਦਾ।
ਹੈਂ? ਹੋਰ।
ਅੱਛਾ।
ਪਹਿਲਾਂ ਵਾਂਗੂ।
ਮੂੰਹ ਤੇ ਰੰਗ ਹੋਰ ਸਾਫ਼ ਕਰੇਗੀ ਲੈ।
ਪਹਿਲਾਂ ਵਾਂਗੂ।
ਡਾਕਟਰ ਆਇਆ ਬਾਬੇ ਟੀਕਾ ਲਾਉਣ।
ਬੁਖਾਰ।
ਇਹ ਲੜ ਪਏ।
ਹੁਣ ਬਣਾ ਕੇ ਦਿੱਤਾ ਮੈਂ।
ਬੁਖਾਰ।
ਬੁਖਾਰ ਹੋ
ਮੈਂ ਬਣਾ ਕੇ ਦਿੱਤਾ, ਖਾਧਾ ਨਹੀਂ।
ਨਾ। ਹੁਣ ਨਹੀਂ ਆਇਆ।
ਕਹਿੰਦੀ ਬੁਖਾਰ।
ਕਹਿੰਦਾ ਤੇਰਾ ਰੰਗ ਚਿੱਟਾ।
ਕੁਛ ਨਹੀਂ।
ਮਾਂ ਰੰਗ ਸਾਫ਼ ਕਰੇਗੀ ਲੈ ਮੂੰਹ ਤੇ, ਕਹਿੰਦੇ ਬੁਖਾਰ ਹੋ ਗਿਆ।
ਨਹੀਂ, ਨਾ
ਸਾਬਣ ਹੁੰਦੀ ਭਾਈ, ਇਹ ਰੰਗ ਸਾਫ਼ ਹੋ ਰਿਹਾ।
ਅੱਛਾ, ਉਹ ਦੇ ਕੇ ਗਿਆ ਨੂੰ।
ਉਹੀ ਗੱਲ, ਉਹੀ ਗੱਲ।
ਉਹ ਪਹਿਲਾਂ ਦੇ ਗਏ ਤੇ ਜੀ ਸਾਨੂੰ ਉਦੋਂ ਨਵੰਬਰ ਜੇ ਚ।
ਤੁਸੀਂ ਵੀ ਲਾਇਆ ਕਰੋ।
ਉਦੋਂ ਮੈਂ ਲਾਈਂਗੀ ਲਾਈਂਗੀ, ਉਹਨਾਂ ਫਰਕ ਪਿਆ।
ਹੁਣ ਤਾਂ ਹਾਰ ਕੇ ਮਹਾ।
ਸਾਬਣ ਨਾਲ ਫਰਕ ਪੈ ਗਿਆ। ਉਹਨੇ ਮੈਨੂੰ ਫੋਨ ਕਰਿਆ, ਕਹਿੰਦੀ ਸਾਬਣ ਲਾਉਂਦੇ ਹੁੰਦੇ ਹੋ ਕਿ ਸਿੱਟ ਸੁੱਟ ਦਿੱਤੀਆਂ? ਮੈਂ ਕਿਹਾ ਨਾ ਮਾਂ, ਮੈਂ ਲਾ ਲੈਣੀ ਹੁੰਦੀ ਆ। ਕਹਿੰਦੀ ਕੁਛ ਲੱਗਿਆ? ਮੈਂ ਕਿਹਾ ਲੱਗਦਾ ਤਾਂ ਹੈਗਾ ਵੀ ਰੰਗ ਚਿੱਟਾ ਜਿਹਾ ਹੋ ਰਿਹਾ ਮੇਰਾ, ਮਾਂ ਫਰਕ ਜਿਹਾ ਪੈ ਗਿਆ। ਕਹਿੰਦੀ ਮੈਂ ਵੀ ਤਾਂ ਹੀ ਫੋਨ ਕਰਿਆ ਤੀ ਵੀ ਲਾਇਆ ਕਰੋ ਵੀ ਫੁੰਸੀਆਂ ਵਗੈਰਾ ਰੰਗ ਸਾਫ਼ ਕਰਦੀ ਹੈ, ਜਿਵੇਂ ਇੱਥੇ ਆ ਕਾਲਾ ਜਿਹਾ ਹੋ ਜਾਂਦਾ ਆਪਣੀਆਂ ਅੱਖਾਂ ਕੋਲ। ਮੈਂ ਹਾਂ ਮਾਂ ਮੇਰੇ ਪੈ ਗਿਆ ਫਰਕ ਦੀਦੀ, ਮਾਂ ਮੈਂ ਲਾਈ ਆ ਸਾਬਣ। ਫੇਰ ਆ ਹੁਣ ਆਏ ਤੇ ਉਦੋਂ ਮੈਂ ਕਿਹਾ ਮੇਰੇ ਤਾਂ ਮੁੱਕ ਗਈਆਂ। ਕਹਿੰਦੀ ਆ ਜਾਓ, ਆ ਕੇ ਲੈ ਜਾਓ। ਮੈਂ ਕਿਹਾ ਸਾਡੇ ਤੋਂ ਤਾਂ ਕਿੱਥੇ ਆਇਆ ਜਾਂਦਾ। ਉਹਨਾਂ ਦੀ ਫੈਕਟਰੀ ਆ ਜੀ, ਫੈਕਟਰੀ ਆਉਂਦੇ ਨੇ। ਫਿਰ ਉਹ ਆ ਗਏ ਤੇ ਫਿਰ ਉਹ ਦੇ ਗਏ ਤੇ ਫਿਰ ਉਹ ਕਹਿੰਦੇ ਵੀ ਸਾਡੀ ਚੱਲ ਵੀਡੀਓ ਬਣਾ ਦਿਓ ਵੀ ਚੱਲ ਪ੍ਰਮੋਸ਼ਨ ਹੋ ਜਾਂਦੀ ਆ ਵੀ ਗਾਹਾਂ ਚੱਲ ਕਿਸੇ ਦਾ ਉਹ ਹੋ ਜਾਂਦਾ। ਬਹੁਤ ਲੋਕ ਲੈ ਰਹੇ ਨੇ ਜੀ। ਹਾਂ, ਬਹੁਤ।
ਛਾਈਆਂ ਤੋਂ ਕਿਵੇਂ?
ਹਾਂਜੀ ਹਾਂ, ਛਾਈਆਂ ਹੁੰਦੀਆਂ ਨੇ, ਦਾਗ ਹੁੰਦੇ ਨੇ।
ਅੱਛਾ।
ਹਾਂ ਭਾਈ, ਵਾਹ। ਇਹ ਮੂੰਹ ਸਾਫ਼ ਕਰਨ ਤੋਂ, ਹਾਂ, ਰੰਗ ਸਾਫ਼ ਕਰਦੀ ਹੈ ਭਾਈ। ਮੈਂ ਆਪਣੇ ਆਪ ਕੋਲ ਦੋ ਵਾਰ।
ਹਾਂ।
ਅੱਛਾ।
ਪੈਣ ਵੇਲੇ ਧੋ ਲਿਆ ਕਰੋ, ਮੈਂ ਤਾਂ ਤੜਕੀਏ ਧੋਨੀ ਆ ਸਵੇਰੇ ਨਹਾਉਣ ਵੇਲੇ। ਜੇ ਹੱਥ ਨੇ ਹੁਣ ਤਾਂ ਚੱਲ ਸ਼ਾਮ ਨੂੰ ਨਹਾ ਲੈਣੀ ਆ, ਹੁਣ ਤਾਂ ਲਾ ਲੈਣੀ ਆ, ਪਹਿਲਾਂ ਤਾਂ ਇੱਕੇ ਵਾਰ ਲਾਉਂਦੀ ਤੀ। ਹੂੰ। ਜਿਵੇਂ ਆ ਖੁਸ਼ਕੀ ਜੀ ਆ ਜਾਂਦੀ ਐ ਵੀ ਨਹੀਂ ਆਉਂਦੀ ਹੈਗੀ।
ਅੱਛਾ ਅੱਛਾ, ਜਿਵੇਂ ਆਪਣੇ ਆਏ ਕਾਲੇ ਟਾਈਮ ਹੋ ਰਹੇ ਨੇ।
ਹਾਂ, ਆ ਮੇਰੇ ਇੱਥੇ ਬਾਹਲੇ ਦਾਗ ਜੇ ਪੈ ਗਏ ਤੇ ਜੀ, ਹੁਣ ਤਾਂ ਸਾਫ਼ ਹੁਣ ਤਾਂ ਬਸ ਬਰੀਕ ਬਰੀਕ ਰਹਿ ਗਏ।
ਲੈ ਪਰ ਫਿਰ ਤੂੰ ਕਿਸ ਵਿੱਚ ਚੱਲੀਏ ਵੀ ਲੇਟ ਹੋ ਜਾਣਾ।
ਹਾਈ, ਬਹੁਤ ਵਧੀਆ।
ਉਹ ਤਾਂ ਚਾਹ ਬਣਾਉਣ ਗਈ ਆ, ਬਹਿ ਜਾਂਦੇ। ਚਾਹ ਬਣਾਉਣ ਗਈ ਆ ਹਰ
ਮੈਂ ਤਾਂ
ਪੀ ਲੈਣੇ ਭੋਰਾ ਭੋਰਾ।
ਵਾਸਤੇ ਕਰਵਾਈਏ ਉਹਨਾਂ ਨੂੰ।
ਨਾ ਹੀ ਨਾ ਨਾ, ਮੈਂ ਕਹਿ ਨਹੀਂ।
ਫਿਰ ਲੇਟ ਹੋ ਜਾਊਗਾ, ਫਿਰ ਪਹਿਲੀ ਘੰਟੇ ਬਾਅਦ ਤਾਂ ਲੱਗੇ ਜਾਊਗਾ, ਹੌਲੀ ਹੌਲੀ ਜਾਵਾਂਗੇ।
ਹੋਰ ਮੈਂ ਕਹਿੰਦਾ ਸੀ ਤੁਹਾਨੂੰ।
ਹੋਰ
ਮੋਟਰਸਾਈਕਲ ਤੇ ਜਾਓਗੇ ਕਿਹੜਾ ਤੁਰ ਕੇ ਜਾਣਾ, ਹੌਲੀ ਹੌਲੀ
ਹੋਰ
ਫੇਰ ਕੀ ਹੈ, ਚੱਲ
ਜਾਣ ਨੂੰ।
ਆਹ ਮਾਹੌਲ ਚੱਲ ਰਹੀ ਹੈ ਨਾ।
ਐ ਤਾਂ ਟਾਈਮ ਨਾਲ ਵਗ ਜੀ ਨਾ, ਵਧੀਆ ਰਹਿੰਦਾ। ਫਿਰ ਜਾ ਕੇ ਘਰੇ ਕੰਮ ਧੰਦਾ ਕਰਨਾ ਆਪੇ ਐਵੇਂ।
ਹਾਂ, ਇਹ ਤਾਂ ਹੈਗਾ। ਹੋਰ ਹੋਰ।
ਹਾਂ ਹਾਂ, ਦੇਖ ਲਿਆ ਵੀ ਆ ਦੇ ਦੇ ਬੀਬੀ ਨੂੰ।
ਸਾਬਣਾ ਵਰਤਾਂਗੇ
ਸੁਖਵੀਰ ਨੂੰ ਵਿਆਹ ਲਓ ਹੁਣ ਤਾਂ।
ਨਾ ਨਾ, ਇਹ ਅਸੀਂ ਨਹੀਂ ਹੈ।
ਲਿਫਾਫੇ ਚ ਪਾਏ ਦੇਖਦੇ ਆ।
ਕਿਉਂ ਲੈ ਦਿਖਾ ਦੇ ਬੜਿਆ ਸਾਨੂੰ ਵਿਆਹ ਹੁਣ।
ਵੀ ਵਿਆਹ ਕਰਾ ਲੈਣਾ।
ਚੰਗਾ ਬਾਪੂ ਫਿਰ ਹੈਂ।
ਆਪਾਂ ਨਹੀਂ ਕਰਾਂਦੇ।
ਵਿਆਹ ਦਿਖਾ ਦੇ ਹੁਣ।
ਛੜੇ ਰਹੋਗੇ।
ਹਾਂ, ਦੇਖੀ ਜੀ ਮੈਂ ਦੇਖੀ ਜੀ ਮੈਂ ਸਾਬਣ ਦੇ ਕੇ ਗਏ ਆ ਕੋਈ।
ਮੇਰੇ ਬਾਪੂ ਦਿਖਾ ਦੇ ਵਿਆਹ ਹੁਣ।
ਦਿਖਾ ਦੇ ਤੇਰੇ ਨਾਨੇ ਨੂੰ ਵਿਆਹ,
ਦੇਖਿਆ ਨਹੀਂ।
ਹੋਰ
ਨੱਚ ਲੂਗਾ ਵਿਚਾਰਾ।
ਚੱਲ ਠੀਕ ਹੈ ਤੂੰ ਫਿਰ ਮਾਰ ਕੇ ਜਾਵਾਂਗੀ ਗੇੜਾ ਹੈ।
ਆਪਾਂ ਨਹੀਂ ਬਈ ਇਹ ਕਰ।
ਆ ਜਿਹੜੀ ਤੇਰੀ ਮੰਮੀ ਭੱਜਦੀ ਆ ਵੀ ਰੋਟੀਆਂ ਪਕਾਉਣੀਆਂ ਨੇ, ਫੇਰ ਇਹ ਬੈਠ ਜਾਇਆ ਕਰੂਗੀ
ਹਾਂ ਨਾ ਆਈ ਨਹੀਂ ਮੈਂ
ਨਾ ਜੀ
ਛਾਂ।
ਅੱਜ ਆਈ ਨਹੀਂ ਦੇਖਾ, ਅੱਜ ਵੀ ਆਈ ਗਈ।
ਨਾ, ਇਹ ਉਂਗਲੀ ਅੜਦੀ। ਹੁਣ ਹੁਣ ਤੁਹਾਡੇ ਸਾਹਮਣੇ ਮਾਸੀ ਦੇਖ ਲਓ, ਉਹ ਵੀ
ਇਹ ਤਾਂ ਰਹਿ ਜਾ ਕਰੂਗੀ।
ਹਾਂ
ਫੜ ਗਈ।
ਉਹਦੇ ਤੇ
ਗੱਲ ਸਹੀ ਆ, ਦੇਖ ਨਾਲੇ ਦੋ ਨੂੰਹਾਂ ਨੇ ਹਨਾ।
ਉਹਦੇ ਮਾਸੜ ਦੇ ਮਾਰੀ ਬਾਗੀ
ਹਾਂ
ਹਾਂ, ਔਖਾ ਹੈ ਉਹਨਾਂ ਨੂੰ ਵੀ ਯਾਰ।
ਵਿਚਾਰੀ ਮਾਸੜ।
ਹਾਂ, ਕੋਈ ਨਾ ਕੋਈ ਨਾ।
ਚਲੋ ਰਹਿਣਾ ਤਾਂ ਪੈਂਦਾ ਹੈ।
ਹਾਂ ਹਾਂ, ਉਹ ਇਹ ਤਾਂ ਹੈ, ਇਹ ਤਾਂ ਹੈ।
ਹਾਂ।
ਹਾਂ
ਤੁਸੀਂ ਕਿਹਾ ਫਿਰ ਤੇ ਟੈਨਸ਼ਨ ਫਰੀ ਹੋ ਜੂਗੀ
ਹਾਂ ਜੀ ਹਾਂ।
ਹਾਂ
ਜੇ ਤੇਰਾ ਵਿਆਹ ਹੋ ਗਿਆ। ਤੇਰੀ ਬੀਬੀ।
ਚੱਲ ਹਲ ਤਾਂ ਮਾਰ ਮੌਜਾਂ।
ਬਾਤ ਹੋ ਜਾਂਦਾ ਹੈ,
ਹਾਂ, ਤੇਰੀ ਮੰਮੀ।
ਇੱਕ ਗੱਲ ਹੋ ਗਈ, ਬੀਬੀ ਨੇ ਕੰਮ ਕਰਿਆ ਹੋਇਆ, ਜਿਵੇਂ ਲਾ ਲਾ ਉਹਨੂੰ ਕਹਿ ਦਈਏ ਕੰਮ ਕਰਨ ਵਾਲੀ,
ਬਸ ਬਾਤ ਕਰਕੇ ਹੀ ਆਇਆ ਤਾਂ ਹੈ।
ਹਾਂ,
ਕੋਈ ਨਾ
ਚਲੋ ਉਹਨੂੰ ਐ ਹੁੰਦਾ ਵੀ ਕੰਮ ਕਰੀ ਜਾਈਏ।
ਉਹ ਸਾਰਾ ਕਰਦੀ ਆ,
ਦੱਸੂਗੀ,
ਹੋਰ ਹੋਰ
ਉਹ ਸਾਰਾ ਕਰਦੀ
ਕੋਈ ਨਾ ਦੱਸੂਗੀ
ਚਲੋ
ਕੰਮ।
ਮੈਂ ਗੱਲ।
ਕੁਛ ਤਾਂ ਇੱਦਾਂ ਹੀ ਚੱਲਦੀ ਰਹਿੰਦੀ ਆ, ਬਸ ਕੰਮ ਕਰਿਆ ਵਾ।
ਠੀਕ ਹੈ, ਚੱਲ ਠੀਕ ਹੈ ਫਿਰ, ਚੰਗਾ।
ਉਹਦਾ ਕੰਮ ਕਰਿਆ ਹੋਇਆ ਬੀਬੀ ਦਾ ਭਾਈ। ਉਹਨੂੰ ਇੰਨੀ ਇੰਨੀ ਉਮਰ ਹੋ ਰਹੀ ਵੀ ਮੈਂ ਨਾ ਕੰਮ ਕਰਾਂ ਹਨਾ।
ਹੋਰ ਹੀ ਹੋਰ।
ਠੀਕ ਹੈ, ਚੱਲ ਭਾਬੀ ਫਿਰ।
ਚਲੋ ਐ ਹੁੰਦਾ ਵੀ ਵਿਹਲੇ ਨਾਲੋਂ ਕੰਮ ਕਰੀਏ।
ਜਮੀ।
ਹੋਰ।
ਚੱਲ ਦੋ ਚਾਰ ਸਾਲ ਤਾਂ ਹਲੇ ਲੰਘ ਜਾਣੇ, ਜੇ ਇੱਕ ਵਾਰ ਗਲ ਪੈ ਗਿਆ ਜੰਜਾਲ ਸਾਰੀ ਉਮਰ ਨੀ ਨਿਕਲਦਾ ਹੈਗਾ।
ਹਾਂ ਜੀ ਹਾਂ।
ਹਾਂ ਜੀ, ਸਾਬਣ ਲੈ ਲਿਫਾਫਾ ਦੇ ਦੋ।
ਦਿਨੇ ਜੀ ਦਿਨੇ ਕੋਈ।
ਹਾਂ, ਚੱਲ ਠੀਕ ਹੈ ਬੀਬੀ।
ਐ ਮਸ਼ਹੂਰੀ ਫਿਰ ਗਾਹਾਂ ਦੇਵਾਂਗੇ ਐਡ ਇਹਦੀ।
ਹੋਰ ਰੰਗ ਚਿੱਟੇ ਕਰਕੇ ਅੰਗਰੇਜ਼ ਬਣ ਕੇ ਆਵਾਂਗੇ ਕਹਿੰਦੇ।
ਹੋਰ ਸਾਡਾ ਆਪਣਾ ਹੋਰ
ਹਾਂ
ਸਾਡੇ ਆਪਣਾ ਮੈਂ ਹੋਰ ਵੀ ਲਿਆ ਕੋਈ ਬਾਹਰ ਤੁਸੀਂ ਕਹਿ ਕੇ।
ਤਾਂ ਹੀ ਹੁਣ ਮੂੰਹ ਨਹੀਂ ਦਿਖਾਇਆ ਹੈਗਾ ਵੀ ਹੁਣ ਹੋ ਰਿਹਾ ਅਗਲੀ ਵਾਰ ਦਿਖਾਵਾਂਗੇ ਸਾਫ਼ ਹੋਏ।
ਹੋਰ
ਹੋਰ।
ਹੈ
ਕੁਰਸੀਆਂ ਦੇ ਕੁਰਸੀ ਕਹਾਂ ਹੋਰ ਵੀ ਤਿਆਰ
ਹਾਂਜੀ।
ਹਾਂ, ਲੈ ਕੇ
ਕਹਿ ਕੇ।
ਹਾਂ, ਕੋਈ ਨਾ ਜੀ, ਤਾਂ ਹੀ ਕਰੀ।
ਦੋ ਨੇ।
ਨਾ ਉਹ ਫੇਰ ਲਵਲੀ ਵਾਲਿਆਂ ਵਾਂਗੂ ਕਰਿਆ ਕਰਾਂਗੇ, ਉਹ ਅੱਧਾ ਫੇਰ ਪਿਛਲੀ ਫੋਟੋ ਦਿਖਾ ਕੇ ਅੱਧਾ ਚਿੱਟਾ ਕਰਕੇ।
ਦਵਾਈ ਤਾਂ ਹੋਰ ਲੈਣੀ ਹੈ। ਕੋਈ ਨਾ ਫਿਰ, ਹਾਂ, ਕੋਈ ਨਾ ਮਾਰ ਕੇ ਜਾਊਂਗੀ ਫਿਰ
ਜੇ ਕਿਸੇ ਕੁਰਸੀਆਂ ਉਹਦੇ ਫਰੰਟ ਸਾਫ ਹੁੰਦਾ, ਕੁਰਸੀਆਂ ਵੀ ਨਹੀਂ ਪੈਂਦੀਆਂ,
ਹਾਂ ਜੀ
ਮੈਂ
ਕੁਰਸੀਆਂ ਵੀ ਬਹੁਤ ਠੀਕ ਹੁੰਦੀਆਂ ਨੇ।
ਹਾਂ, ਵਧੀਆ ਜੀ, ਤਾਂ ਹੀ ਮੈਂ
ਹਾਂ
ਲਾ ਕੇ ਛਾਈਆਂ ਹੀ ਪੈ ਜਾਂਦੀਆਂ ਨੇ। ਹੁਣ ਹਰੇਕ ਦੀ ਬਹੂਆਂ ਤੇ ਤਾਂ ਹੁਣ
ਤਾਂ ਹੀ ਮੈਂ
ਹਾਂ, ਚੰਗਾ ਠੀਕ ਹੈ, ਚੰਗਾ
ਹੋਰ ਹੀ ਕੁੜੀਆਂ ਕਰਕੇ ਦਿੰਦੇ, ਹਰੇਕ ਵਾਲਾ ਕਹਿੰਦਾ ਸਾਫ ਮੂੰਹ ਹੋਵੇ।
ਉਹ ਜਿਵੇਂ ਕੈਮੀਕਲ ਵਾਲੇ ਹੁੰਦੇ ਆ ਜੀ, ਕੋਈ ਨਾ ਉਹ ਸਾਬਣ ਵੀ
ਫਿਰ, ਚੰਗਾ।
ਉਹ ਸਾਬਣ ਉਹਨਾਂ ਦਾ ਠੀਕ ਹੈ
ਹੋਰ ਬਸ ਬਾਟੇ ਕਰਕੇ ਜ਼ਿਆਦਾ ਔਖਾ ਹੈ।
ਹੂੰ।
ਹਾਂ, ਹੋਰ ਚਲ ਠੀਕ ਹੈ ਫਿਰ।
ਚਲੋ ਠੀਕ ਹੈ ਬਈ ਫਿਰ। ਹਾਂ ਜੀ ਹਾਂ, ਹਾਂ ਜੀ ਹਾਂ, ਉਮਰ ਰੱਖਿਆ ਕਰੋ, ਕੁਛ ਨਹੀਂ
ਤੇ ਫੇਰ ਆਇਓ ਬਾਜ ਕੋਲੇ
ਹਾਂ ਫਿਰ।
ਹੁੰਦਾ ਹੈਗਾ। ਉਹ ਘਰ ਰਿਹਾ ਕਰੋ, ਕੁਛ ਨਹੀਂ ਹੁੰਦਾ ਹੈਗਾ ਮੈਂ ਹੋਰ।
ਦਵਾਈ ਕਰ
ਚੱਕ।
ਚਲੋ ਠੀਕ ਹੈ ਜੀ ਫਿਰ।
ਕਮੈਂਟ ਤਾਂ ਐਨ ਮਾਰਦੇ ਨੇ ਪੂਰੇ।
ਆਈ।
ਵੈਰੀ ਕਿਹੜਾ ਹੈਗੇ ਨੇ ਆਪਣੇ।
ਨਾ ਵੀ ਚਾਹ ਪੀਣੀ ਤੈਨੂੰ ਕਿਹਾ ਤਾਂ ਹੈਗਾ ਨਾ ਵੀ ਪੀਣੀ
ਕਰੀਏ ਪੀਣੀ ਨਹੀਂ। ਹੁਣ ਕਰੀ ਦਿੱਤੀ ਆ, ਹੁਣ ਛੱਡ ਕੇ ਜਾਇਆ ਕਰ।
ਗਰਮ ਜੇ ਹੋ ਕੇ ਵਗ ਜਿਓ।
ਚਾਹ ਪੀਣੀ ਸੱਚ।
ਛੱਡ ਕੇ
ਤੈਨੀ ਮਾਰਿਆ ਹੋਣਾ ਪੜਾਕਾ ਜਾਣ ਕੇ।
ਇਹ ਕੁੜ ਕੁੜ ਭਰ ਲਾਉਣ ਛੱਡ ਕੇ ਜਾਇਆ ਕਰ ਚਾਹ
ਨਾ ਜੀ ਨਾ।
ਪੀ ਲਓ ਪੀ ਲਓ, ਪੀ ਲਓ।
ਹੋਰ ਤੁਸੀਂ ਪੰਜਾਬ ਬਣਾਓਗੇ।
ਉਹ ਤਾਂ ਖਾ ਲੈ ਕਾਰੀ ਵਾਲੇ ਤਾਂ ਸੀ।
ਬੁਖਾਰ ਨਹੀਂ ਹੋਣਾ।
ਉਹ ਤਾਂ ਖਾ ਲੈ ਉਤਰ ਗਿਆ ਤੇ ਬੁਖਾਰ
ਅੰਬੋ ਯਾਦ ਕਰਾਉਂਗੀ
ਹੋਰ।
ਨਾ।
ਚਾਹ ਤਾਂ ਪੀ ਲਓ ਫਿਰ। ਆ ਜਾਓ, ਪੀ ਲਓ, ਆ ਜਾਓ, ਆ ਜਾਓ, ਆ ਜਾਓ।
ਚੱਲ ਨਾਲੇ ਜਸਨੀ ਜੂਰੀ ਆ ਜਾਣਗੇ, ਪਾਣੀ ਤਾਂ ਪੀ ਲਓ।
ਕਿੰਨੇ ਕੁ ਜਾਣੀ?
ਚਾਲੀ ਪੰਤਾਲੀ ਮਿੰਟਾਂ ਤੇ ਆ ਜਾਂਦੇ ਨੇ। ਮੇਰੇ ਆਈ।
ਮਾਂ ਬਾਪੂ ਦੁਆਰੇ।
ਨਾ ਬਾਪੂ ਨੇ, ਬਾਪੂ
ਬਾਪੂ ਦਾ ਆਰਾਮ ਕਰੀ, ਜੀ ਲੱਗਿਆ ਰਹਿੰਦਾ।
ਬਾਪੂ ਨੇ ਕਾਰੀ ਆ ਬਿਲਕੁਲ।
ਕਹਿ ਜਾਂਦੇ ਨਹੀਂ ਬਾਪੂ, ਇਸ ਤਾਂ ਰਹਿ ਗਏ।
ਕਹਿੰਦੇ ਰਹਿ ਗਏ।
ਕਹਿ ਕੇ ਦੇਖ।
ਕਹਿੰਦੇ ਰੱਖ ਲਿਆ ਇਸ ਤਰ੍ਹਾਂ।
ਕੈਂਸਲ ਆ।
ਕਹਿੰਦੇ ਰੱਖਣਗੇ ਬਾਪੂ।
ਕਹਿੰਦੇ ਰਹੋ, ਮੈਂ ਚਲੋ ਰਹਿ ਜਾਣੇ ਆ, ਬਾਪੂ ਜੀ ਨੇ ਕਹਿਤਾ।
ਮੈਂ ਕਿਹਾ ਬਾਪੂ ਕਹਿੰਦਾ ਭਾਈ ਰਹੋ ਤੁਸੀਂ।
ਹੋਰ।
ਰੱਖ ਲੈ।
ਤੁਹਾਡੇ ਕਰਕੇ ਰਹਿਣਾ ਹੀ ਮੈਂ ਹੁਣ। ਹੋਰ ਹੋਰ ਹਾਂ, ਇਹ ਤਾਂ ਹੈ। ਮੈਂ ਕਹਿਣਾ ਨਹੀਂ ਮੋੜਿਆ ਮੋੜਿਆ ਕਰਦੇ ਮੈਂ ਕਿਹਾ।
ਸਿਆਣੇ ਸਿਆਣੇ ਦੇ ਖੜਾ ਨਹੀਂ ਹੋਣਾ।
ਨਹੀਂ ਮੋੜਿਆ ਕਰਦੇ ਸਿਆਣਿਆਂ ਦਾ।
ਚਾੜੇ ਹੋ ਗਏ।
ਲੈ ਫੇਰ ਅੰਦਰ ਵੜ ਗਏ।
ਆ ਦੇ ਚਾੜੇ ਹੋ ਗਏ, ਕਹਿਤਾ ਵੀ ਰਹਿ ਗਏ ਅੱਜ।
ਕਹਿੰਦਾ ਬਾਪੂ ਖੁਸ਼ ਹੋ ਗਿਆ, ਕਹਿੰਦਾ ਬਾਪੂ ਰਹਿ ਗਏ, ਬਾਪੂ ਕਹਿੰਦਾ ਲੈ।
ਹੈ ਜੀ, ਕਿਵੇਂ ਜੀ? ਹਾਂ, ਇਹ ਹੋ ਜਾਂਦਾ ਜੀ। ਹੂੰ।
ਇਹਨਾਂ ਦਾ ਜੀਰੀ ਦੀ ਟੈਨਸ਼ਨ ਰਹਿੰਦੀ ਆ।
ਅੱਛਾ ਜੀ, ਹਾਂ। ਨਾ ਬਹੁਤ ਵਧੀਆ ਜੀ।
ਕਹਿੰਦੇ ਬਾਪੂ ਬਿਮਾਰ ਆ, ਬਾਪੂ ਗੱਲਾਂ ਮਾਰ ਰਿਹਾ ਕਿ ਜੀ
ਕਬੀਲਦਾਰੀ ਦੀ ਖੇਡ ਇਹ ਤਾਂ ਹੈ ਜੀ, ਹੋਰ। ਇਹ
ਉਹ ਮੇਚ ਕਰਿਓ ਮੰਮੀ।
ਹਾਂ ਜੀ।
ਨਾ ਮੈਂ ਤਾਂ ਪੀਣੀ ਚਾਹ।
ਇੱਕ ਸੌ ਦਸ ਰੁਪਏ ਕਿਲੋ ਹੋ ਰਹੀ ਹੈ ਜੀ। ਇੱਕ ਸੌ ਦਸ ਰੁਪਏ ਕਿਲੋ। ਹੋਰ।
ਖਾ ਲਾ ਕਹਿੰਦਾ ਨਾਲ ਪਾਣੀ ਵਾਲੇ।
ਜਾ ਕੇ ਤੇ ਨਸ਼ੇ ਜੇ ਤੇ ਫਟਾਫਟ ਕੰਮ ਨਿਬੇੜ ਲਿਓ। ਚਾਹ ਪੀਤੀ ਹੋਈ ਹੋਗੀ, ਨਹੀਂ ਕਹੋਗੇ ਜਾ ਕੇ ਸਰੀਰ ਜਾ ਢਲ ਗਿਆ ਮੇਰਾ ਤਾਂ।
ਇਹ ਐਂ ਹੁੰਦਾ ਹੀ ਕਈ ਵਾਰ ਹੋ ਜਾਂਦਾ, ਕੋਈ ਟੈਨਸ਼ਨ ਨਾ ਲਿਆ ਕਰੋ। ਹੋਰ।
ਪੀ ਲਓ ਦੋ ਘੁੱਟਾਂ।
ਥੋੜੀ ਹੈ ਜੀ, ਜਿਵੇਂ ਥੋੜੀ ਹੈ ਜੀ, ਜੰਮੀ ਇੱਕ ਘੁੱਟ ਹੈ ਜੀ।
ਠੰਡੀ ਜੀ ਹੈ ਜੀ।
ਇੱਕ ਘੁੱਟ ਹੈ ਜੀ ਖਾਲੀ।
ਆਈ ਤੁਹਾਡੇ ਪੀਣ ਵਾਲੀ ਹੈ।
ਹੋਰ।
ਕਹਿੰਦਾ ਤੁਸੀਂ ਚਾਹ
ਮੈਂ ਕੋਈ ਨਹੀਂ ਹਾਂ ਹਾਂ, ਪੀ ਲਈ ਆ।
ਭੂਆ ਜੀ ਲੈ ਲਓ। ਵਿੱਕੀ, ਤੈਨੂੰ ਲੈ ਕੇ ਦੇਵਾਂ?
ਲਓ ਜੀ, ਨਾ
ਹੈ
ਹਾਂ ਭਾਈ, ਤੈਨੂੰ
ਨਾ ਮਾਂ, ਚੱਲ ਤੁਸੀਂ ਲੈ ਲਿਓ।
ਅੱਛਾ, ਆਪਣਾ ਪੈਟੀ ਲੈ ਕੇ ਆ ਜਾਣਾ ਆਪਣਾ।
ਠੀਕ ਹੈ ਵੀਰੇ ਫਿਰ।
ਤੁਸੀਂ ਸਾਡੇ ਕਸਟਮਰ ਤਿਆਰ ਕਰੋ। ਸਤਿ ਸ਼੍ਰੀ ਅਕਾਲ।
ਹਾਂ ਬਾਈ, ਮੈਨੂੰ ਹੋਰ ਚੁਕਾਤਾ।
ਕੋਈ ਨਾ ਫੇਰ, ਇਹ ਤਾਂ ਸੋਡੀ ਹੈ ਤੀ।
ਤਾਂ ਹੁੰਦਾ ਹੀ ਆ ਬੁੜੀਆਂ ਦਾ ਉਧਰ ਉਧਰ ਹੀ, ਇਧਰੋਂ ਜਾ ਕੇ ਉਧਰ ਲੈ ਗਏ, ਉਧਰ ਜਾ ਕੇ ਉਧਰ ਲੈ ਗਏ।
ਹਾਂ, ਕਾਹਨੂੰ ਇਹ ਉਦੋਂ ਨਾਨਕੇ ਨੀ ਜਾ ਕੇ ਆਏ ਤੇ ਜਮਾਹਰ ਵਾਲੇ, ਉਹ ਮਾਮੀ ਨੇ ਦਿੱਤਾ ਤੀ।
ਹਾਂ। ਅੱਛਾ ਅੱਛਾ, ਠੀਕ ਹੈ, ਠੀਕ।
ਉਦੋਂ ਲੈ ਕੇ ਗਏ ਨੀ ਹੈਗੇ, ਉਰੀ ਪਿਆ ਤੀ ਨਾ ਸਾਡੇ ਦੇਣਾ ਯਾਦ ਰਹਿੰਦਾ ਸੀ।
ਹਾਂ, ਪੂਰੀ ਪਿਆ। ਚੱਲ
ਅੱਜ ਸਾਡੇ ਯਾਦ ਆਇਆ, ਮਹਾ ਲੈ ਜਾ ਉਹਦਾ।
ਚੱਲ ਮਾਨੇ ਆ ਜਾਏਗਾ।
ਮਾਮੀ ਆ ਤੀ ਇਹ
ਬਸ ਜਵਾ
ਹਾਂ।
ਸੂਟ।
ਟਾਈਮ ਹੋਣ ਵਾਲਾ ਬੱਚਿਆਂ ਦਾ ਵੀ।
ਬਸ ਉਰੀ ਖੜੀ ਆ ਬਸ।
ਅਲਾਰਮ ਵੱਜਿਆ।
ਉਹ ਲਿਆਏ ਗਲੂਕੋਂਡੀ ਜੀ।
ਨਾ।
ਹੂੰ।
ਨਾ ਕਿਤੇ ਲਿਆਏ ਹੋ?
ਉਹ ਆਏ ਡਾਕਟਰ ਆਏ ਨੀ ਉਰੇ?
ਹੋਰ ਕੀ।
ਕੀ ਲਿਆ ਸੀ?
ਨਾ, ਹਾਲੇ ਤਾਂ ਆਇਆ ਨੀ।
ਆਹ
ਇਹ ਤਾਂ ਉਹ ਕੱਲ ਸਾਹਿਬ ਉਹ ਕਹਿੰਦੀ ਪੇਠਾ ਜਾਂ ਕੀ ਕਹਿੰਦਾ ਹੁੰਦਾ ਉਹ।
ਕੀ ਪੇਠਾ?
ਹੂੰ।
ਉਹ ਆ ਪੀਣ ਵਾਲਾ ਹੁੰਦਾ ਪਾਣੀ ਜਿਹਾ ਨਹੀਂ ਹੁੰਦਾ ਜਿਹਦੇ ਵਿੱਚੋਂ ਨਿਕਲਦਾ ਉਹ
ਨਾਰੀਅਲ।
ਨਾਰੀਅਲ।
ਨਾਰੀਅਲ, ਨਾਰੀਅਲ ਲਊਂ ਕਹਿੰਦਾ ਮੈਂ। ਕੱਲ ਉੱਥੇ ਮਿਲਿਆ ਨਹੀਂ ਹੈਗਾ ਫਿਰ।
ਉਹ ਦੇ ਦਵਾਈ ਦਵਾਉਣ ਗਿਆ, ਉਹਦੇ ਹੀ ਮੰਗਦਾ ਸੀ, ਉਹਦੇ ਹੈ ਨਹੀਂ ਸੀ।
ਉਹ ਲਿਆਂਦਾ ਮੈਂ।
ਨਾਰੀਅਲ ਪਾਣੀ ਆਂਦਾ ਹੁੰਦਾ, ਪਤਾ ਨੀ ਉਹਨੂੰ ਕਿੱਧਰੋਂ ਸਵਾਦ ਲੱਗਣ ਲੱਗ ਗਿਆ ਹੁਣ ਇਹ।
ਕਹਿੰਦਾ ਮੈਂ ਨਾਰੀਅਲ, ਕਹਿੰਦਾ ਮੈਂ
ਨਾ ਉਹਨੂੰ ਮੈਂ ਕਹਤਾ, ਮੈਂ ਕੋਕਾ ਕੋਲਾ ਨਾ ਪੀਆ ਕਰ, ਕੋਲਡ ਡਰਿੰਕ ਮੈਂ ਜਦ ਕਿਤੇ ਜਾਂਦੇ ਤੂੰ ਨਾਰੀਅਲ ਪਾਣੀ ਯਾਦ ਕਰਾ ਦਿਆ ਕਰ।
ਕਹਿੰਦਾ ਮੈਂ ਗਲਾਸ ਨਹੀਂ ਪੀਂਦਾ ਕਹਿੰਦਾ।
ਉਹਦੇ
ਪਾੜੇ ਲਓ ਪਰਾਂ, ਊਂ ਵੀ ਲਿਫਾਫੇ
ਕਹਿੰਦਾ
ਹੋਰ
ਵਾਧੂ ਹੋ ਰਹੇ ਨੇ।
ਨਾਰੀਅਲ ਉਹਨੇ ਵਿੱਚ ਦੋ ਪੇਸਟੀਆਂ ਲਿਆ, ਮੈਂ ਕਿਹਾ ਚੱਲ ਫਿਰ।
ਪਰਾਂ ਫਾੜ ਕੇ ਕੱਢੋ ਅੱਜ ਵੀ ਗਏ। ਲੈ।
ਓਹੋ, ਮੈਂ ਤਾਂ ਹੀ ਸੋਚ ਰਹੀ ਹਾਂ ਮਹਾ ਇੱਕ ਚੌਰਸ ਡੱਬੀ ਜੀ ਪਤਾ ਨੀ ਕੀ ਆ।
ਹੋਰ ਦੋ ਪੇਸਟੀਆਂ ਮੈਂ ਚੱਲ ਖਾ ਲੈਣਗੇ, ਦੇਖਣਗੇ ਕੁਛ ਨਹੀਂ।
ਤੁਸੀਂ ਨਾ ਪਤਲੇ ਹੋਣ ਦਿਓ। ਕਦੇ ਨਾਨੇ ਦਾ ਜ਼ੋਰ, ਕਦੇ ਦਾਦੇ ਦਾ ਜ਼ੋਰ, ਕਦੇ ਬਾਪ ਦਾ ਜ਼ੋਰ, ਫੇਰ ਕਹਿੰਦੇ ਬੱਚੇ ਪਤਲੇ ਨੀ ਹੁੰਦੇ। ਕਦੇ ਮੇਰੇ ਵਰਗੀ ਦਾ ਜ਼ੋਰ। ਡੈਡੀ ਤਾਂ ਟੇਡੀਆਂ ਕਰੀ ਫਿਰਦਾ।
ਐ ਕਹਿ ਕਰੇ ਬਾਪ ਦਾ ਜ਼ੋਰ ਕਰੇ, ਕਹਿੰਦੇ ਆਪ ਦਾ ਜ਼ੋਰ। ਕਹਿੰਦਾ ਮੰਗ ਲਿਖਿਆ।
ਨਾਰੀਅਲ ਮੰਗੀ ਤਾਂ ਕਿ ਕੱਲ ਕਿੱਥੇ ਗਏ ਤੇ?
ਹੈਂ।
ਕਹਿੰਦੇ ਬਾਪ ਦਾ ਜ਼ੋਰ, ਕਹਿੰਦੇ ਆਪ ਦਾ ਜ਼ੋਰ।
ਹਾਂ।
ਚੱਲੇ ਬਾਬੇ, ਤੇਰੀ ਬੀਜੀ ਚਲੀਏ।
ਬਾਪ ਦਾ ਤਾਂ ਜ਼ਿਆਦਾਤਰ ਆਪਦੇ ਤੇ ਹੀ ਰਹਿੰਦਾ। ਹੋਰ ਬਾਪ ਦਾ ਤਾਂ ਬੱਚਿਆਂ ਦੇ ਘੱਟ, ਆਪਦੇ ਤੇ ਜ਼ਿਆਦੇ। ਲਓ ਜੀ, ਅੱਜ ਆਈਆਂ ਸੀ ਦੋਨੇ ਭੂਆ ਜੀ ਉਰੀ ਬਾਪੂ ਜੀ ਨੂੰ ਮਿਲਣ।
ਆ ਜਾਂਦੇ ਆ ਹੋਰ।
ਕੀ ਜਾਊਗਾ?
ਵਿੱਕੀ ਦੌਰੀ ਘਰੇ ਰਹਿ ਜੂਗਾ, ਮੈਂ ਵੀ ਜਾਊਂਗਾ, ਮੈਂ ਵੀ ਰਹਿ ਜੂ।
ਹੈਂ?
ਅੱਜ ਦਾ ਗੱਡੀ ਬਾਗੋ ਬਾਗ ਆ, ਦੋਨੇ ਕੁੜੀਆਂ ਮਿਲ ਗਈਆਂ।
ਚਲੋ ਬਾਈ, ਠੀਕ ਹੈ।
ਹੈ।
ਹੈਂ, ਜੇ ਹੁਣ ਨਹੀਂ ਠੀਕ ਕਹਿੰਦਾ ਠੀਕ ਆ, ਐਂ ਕਹਿ ਵੀ ਠੀਕ ਆ ਕਹਿੰਦੇ।
ਹੋਰ।
ਹੈਂ,
ਉਹ ਬਾਈ ਤੇ ਗੱਲ ਤਾਂ ਉਹੀ ਹੈ ਕਰਾ ਬਈ ਬਈ ਆਹ ਜਿਹੜੀ ਬਿਮਾਰੀਆਂ ਔਖਾ ਤਾਂ ਬੱਸ ਨੇ ਕਰ ਰੱਖਿਆ।
ਮਾਰ ਦੇ ਲਲਕਰਾ ਹੁਣ ਤੱਕ ਕਹਿੰਦੇ,
ਹਾਂ,
ਹੈਂ।
ਅੱਜ ਤਾਂ ਹਾਸੀਆਂ ਨਿਕਲਦੀ, ਹਾਸੀਆਂ ਨਿਕਲਦੀਆਂ ਨੇ ਅੱਜ ਤਾਂ ਮਹਾ।
ਮਾਰ ਦੀ ਲਲਕਰਾ ਹੁਣ ਤੱਕ ਕਹਿੰਦੇ ਕਾ ਹੈ। ਹਾਂ, ਉਹੀ ਤਾਂ ਗੱਲ ਆ।
ਹੁੰਦਾ ਹੀ ਆ, ਚਾਹੇ ਕੁਛ ਵੀ ਆ, ਹਨਾ।
ਹਾਂ, ਧੀ ਭੈਣ ਦੇ ਤਾਂ ਪਹਿਲਾਂ ਜਿਹੜਾ ਖੂਨ ਦਾ ਰਿਸ਼ਤਾ ਉਹਦਾ ਰਿਸ਼ਤਾ ਹੀ ਆ ਬਈ।
ਹਾਂ।
ਚਾਹੇ ਕਿੰਨਾ ਆਪਦੇ ਬੱਚੇ ਚਾਹੇ ਬੁੜੇ ਹੋ ਜਾਣ ਜਵਾਕ, ਫਿਰ ਵੀ ਬਾਪ ਨੂੰ ਐ ਹੁੰਦਾ ਵੀ ਮੇਰਾ ਜਵਾਕ ਆ ਇਹ, ਮੇਰੀ ਧੀ ਆ, ਮੇਰਾ ਮੁੰਡਾ, ਚਾਹੇ ਬੁੜਾ ਹੋ ਜਾਏ ਉਹ।
ਹੋਰ ਹੋਰ। ਹਾਂ। ਹੋਰ ਹੋਰ। ਉਹੀ ਤਾਂ ਹੈਗਾ ਜੀ।
ਹੁਣ ਪੁੱਤ ਪੋਤੇ ਵਾਲੀਆਂ ਹੋ ਰਹੀਆਂ ਨੇ, ਦੋਤੇ ਵਾਲੀਆਂ ਫਿਰ ਵੀ ਐ ਇਹਨੂੰ ਵੀ ਮੇਰੇ ਤਾਂ ਚਾਰ ਚਾਰ ਸਾਲ ਦੀ ਕੁੜੀਆਂ ਨੇ ਮੇਰੀਆਂ।
ਹੋਰ ਹੋਰ, ਮਾਂ ਬਾਪਾਂ ਨੂੰ ਤਾਂ ਬੱਚੇ ਹਮੇਸ਼ਾ ਛੋਟੇ ਲੱਗਦੇ ਨੇ।
ਮਾਂ ਬਾਪ ਨੂੰ ਛੋਟੀ ਹੀ ਲੱਗਦਾ ਬਿਲਕੁਲ, ਮਾਂ ਬਾਪ ਨੂੰ ਛੋਟਾ ਲੱਗਦਾ ਜਵਾਕ ਉਹਦੇ ਵਾਸਤੇ
ਹਨਾ। ਚੇ ਹਾਂ ਜੀ, ਧੀਆਂ ਨੂੰ ਵੀ ਹਮੇਸ਼ਾ ਹੀ ਰਹਿੰਦਾ ਵੀ ਮੇਰਾ ਬਾਪ ਹਮੇਸ਼ਾ ਬੈਠਾ ਹੀ ਰਹੇ, ਹਨਾ।
ਵੀ ਸਾਡਾ ਮੇਰਾ ਬਾਪ। ਹਾਂ, ਧੀਆਂ ਨੂੰ ਵੀ ਹੁੰਦਾ ਵੀ ਸਾਡਾ ਬਾਪ ਬੈਠਾ।
ਹਾਂ ਜੀ।
ਜਿਵੇਂ ਕਹਿੰਦੇ ਮਾਂ ਬਾਪ ਵਾਲੇ ਸਹੁਰੇ ਹੁੰਦੇ ਆ, ਪੇਕੇ ਹੁੰਦੇ ਨੇ।
ਹਾਂ।
ਮਾਂ ਬਾਪ ਹੁੰਦੇ ਉਹਨਾਂ ਚਿਰ ਪੇਕੇ ਹੁੰਦੇ, ਚਲ ਹੁੰਦੇ ਤਾਂ ਫੇਰ ਵੀ ਨੇ ਭਾਈਆਂ ਭਰਜਾਈਆਂ ਤੱਕ ਥੋੜਾ ਜਿਹਾ ਫਿਰ ਮਾਂ ਬਾਪ ਤੱਕ ਬਾਪ ਨੂੰ ਮਿਲ ਕੇ।
ਹੋਰ ਹੋਰ। ਉਦੋਂ ਬਾਅਦ ਥੋੜਾ ਜਿਆਦਾ ਜ਼ੋਰ ਜਿਹਾ ਹੁੰਦਾ, ਅੰਦਰੋਂ ਹੌਲ ਜਿਹਾ ਪੈਂਦਾ ਵੀ ਬਾਪ ਨੂੰ ਮਿਲ ਕੇ ਆਈਏ, ਮਾਂ ਨੂੰ ਮਿਲ ਕੇ ਆਈਏ, ਹਨਾ।
ਹਾਂ,
ਜਦੋਂ ਉਹ ਹੁੰਦੇ ਨੀ ਫੇਰ ਐਂ ਜੇ ਹੋ ਜਾਂਦਾ ਵੀ ਚੱਲ ਕਿਹਦੇ ਕੋਲ ਜੇ ਜਾਵਾਂਗੇ।
ਵੀ ਚੱਲ ਕੀ, ਹਾਂ, ਉਹ ਖੈਰ ਮੋੜਦਾ ਤਾਂ ਭਾਈ ਭਰਜਾਈ ਵੀ ਨਹੀਂ ਕੋਈ ਕਿਸੇ ਦੀ ਵੀ, ਜਿਵੇਂ ਆਪਾਂ ਕਹਿ ਦਈਏ, ਫਿਰ ਵੀ ਮਾਂ ਬਾਪ ਦਾ ਜੋ ਜਿੱਥੇ ਨਾਲ ਜ਼ੋਰ ਹੁੰਦਾ, ਉਹ ਗੱਲ ਕੁਛ ਅਲੱਗ ਹੀ ਹੁੰਦੀ ਹੈ।
ਹਾਂ। ਹੋਰ ਹੋਰ। ਉਹ ਕਹਿੰਦੇ ਨੇ ਭੈਣ ਭਾਈਆਂ ਨਾਲ ਤਾਂ ਬਰਤਨ ਦੀ ਰਿਸ਼ਤੇਦਾਰੀ ਹੋ ਜਾਂਦੀ ਹੈ ਅੱਗੇ।
ਹਾਂ ਹੈ ਨਾ, ਮੈਂ ਖੇਤ ਨੂੰ ਜਾਣਾ, ਜਰੀ ਬੀਜ ਕੇ ਆਉਣਾ।
ਚਾਹ ਪੀ ਲਿਆ?
ਕਿਉਂ
ਹਾਂ, ਫਿਰ ਚਾਹ ਪੀਣ ਜਾਵਾਂਗੇ ਕੋਲ ਤਾਂ।
ਆ ਇੱਥੇ ਆਓ ਜੀ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਸਾਡੇ ਪ੍ਰਧਾਨ ਜੀ ਆ ਗਏ।
ਓਹੋ, ਆ ਗਈਆਂ ਨੇਰੀਆਂ। ਇੰਨਾ ਖੜਕਾ ਕਰਿਆ ਜਿਹੜਾ।
ਦੰਦੇ ਭੰਨਦਾ ਵੀ ਪ੍ਰਧਾਨ ਨੇ ਮੇਰਾ ਪ੍ਰਧਾਨ
ਉਹ ਚਾਚਾ
ਸਤਿ ਸ਼੍ਰੀ ਅਕਾਲ ਬਾਪੂ ਜੀ।
ਨੇ।
ਚਾਹ ਜੀ ਚਾਚੜੀ ਕਾ ਇਹ ਨਹੀਂ ਨਹੀਂ ਚਾਚੜੀ ਕਾ।
ਇਹ ਥਾਵੜੇ, ਇਧਰ ਆ ਥਾਵੜਾ ਸਿੰਘ, ਇਧਰ ਆ ਥਾਵੜਾ ਸਿੰਘ, ਥਾਵੜਾ ਸਿੰਘ, ਇਹ ਪ੍ਰਧਾਨ ਨੇ ਦੰਦੇ ਭੰਨਦਾ ਜੀ।
ਤੇ ਮੈਡਮ ਜੀ ਆ ਗਏ।
ਆਹ ਮੈਡਮ ਜੀ ਆ ਕੇ ਫੋਟੋ ਖਿੱਚੋ ਪ੍ਰਧਾਨ ਦੀ, ਦੰਦ ਦੀ ਫੋਟੋ।
ਕਿਸਾਨ ਵੀਰ ਆ ਗਏ।
ਕਿਸਾਨ
ਓਏ ਮੇਰੇ ਵਾਲ।
ਹਾਂ, ਸਰਪ੍ਰਾਈਜ਼ ਹੈ ਇੱਕ।
ਆ ਪਹਿਲੀ ਵਾਰ ਸਕੂਲ 'ਚ ਕਿਸਾਨ ਜਾਂਦੇ ਦੇਖੇ ਨੇ ਮੈਂ।
ਕੀ?
ਸਰਪ੍ਰਾਈਜ਼।
ਜਵਾਕ ਤਾਂ ਜਾਂਦੇ ਦੇਖੇ ਨੇ ਸਕੂਲ 'ਚ, ਪਰ ਕਿਸਾਨ ਪਹਿਲੀ ਵਾਰ ਜਾਂਦਾ ਦੇਖਿਆ ਨੇ।
ਅਸੀਂ ਕਿਸਾਨ ਬਣਾਵਾਂਗੇ।
ਪਤਾ ਕੱਲੂ ਕੱਲੂ ਉਹ ਛੁੱਟੀ।
ਕੱਲ ਨੂੰ ਕੀ ਵਾਸਤੇ
ਆਏ ਵੇ।
ਸ਼ਾਇਦ।
ਆ ਕਿਸਾਨ ਵੀਰ ਦੀ ਜੁੱਤੀ।
ਆ ਕਿਸਾਨ, ਮੈਂ ਕਿਹਾ ਕਹੀ ਲੈ ਜਾਣੀ ਦੀ
ਹਾਂ ਪੁੱਤ, ਛੁੱਟੀ ਕਰ ਲਈ ਤੂੰ? ਛੁੱਟੀ ਕਰ ਲਓ।
ਸ਼ਾਇਦ।
ਜਾ ਕੇ ਤਾਂ ਸਕੂਲ 'ਚ, ਕਹਿੰਦੇ ਕਿਸਾਨ ਬਣ ਕੇ ਜਾਊਂਗਾ।
ਕਹਿੰਦਾ ਸੀ ਮੰਗਾਇਆ ਸੀ ਮੈਡਮ ਨੇ ਵੀ ਕੋਈ ਸੰਦ ਲੈ ਕੇ ਆਇਓ। ਮੈਂ ਮੈਂ ਵੱਡੇ ਆਏਗਾ ਪੈਰ ਤੂੰ ਰੁਪਾ ਕਰੀ ਲੈ ਕੇ।
ਸੰਦ ਫੇ ਕਹੀ ਲੈ ਜਾਣੀ ਦੀ ਜਾ ਕੇ ਤੈਂ
ਨਹੀਂ, ਜਿਹੜੀ ਇਹਨਾਂ ਦੀ ਉਹ ਖੇਡਾਂ ਵਾਲੀ ਛੋਟੀ ਜਿਹੀ ਕਹੀ ਤੀ, ਉਹ ਦੇ ਦੇਣੀ ਤੀ।
ਮੈਡਮ ਦੇ ਪਾ ਦਿੰਦੇ ਜਾ ਕੇ।
ਉਹ ਤਾਂ ਪਤਾ ਨਹੀਂ ਕਿੱਥੇ ਸਿੱਟ ਗਈ, ਹੱਥ ਨੇ ਦੇਖ ਗਿਆ।
ਹੋਰ ਜਾ ਖਾਪ, ਜਾ ਖਾਪਰਾ ਲੈ ਆਂਦਾ।
ਬਾਬੇ ਚੱਲੀਏ ਜਾ, ਚੱਲੀਏ ਜਾ, ਬਿਜੀ ਤੇਰੀ
ਚਲੋ ਜੀ, ਚੰਗਾ ਪੁੱਤ, ਅਸੀਂ ਬਹੁਤ ਬਿਜੀ ਜਗਾ।
ਹੋਰ ਕਿਤੇ ਮੈਡਮ ਦਾ ਗਾਟਾ ਲਾ ਦੀ।
ਕੀ ਆ?
ਖਾਣੇ ਦਾ ਸਮਾਨ
ਹਾਂ ਹੈ,
ਕੀ ਆ?
ਰਿੜਦਾ ਆ।
ਰੋਟਾ ਵੇਟਰ ਦਾ ਹੋਇਆ।
ਕੀ ਆ?
ਪੇਸਟ ਲਿਆ ਕਰ ਦੇ ਪੁੱਤ,
ਉਹ ਆਪਣੀਆਂ ਚੌਆਂ ਲੈ ਜਾਂਗੇ ਬਸ, ਚੌਆਂ ਨਾਲੇ ਵਾ ਦਾਂਗੇ ਬਸ।
ਹਾਂ,
ਨਾੜੀ ਪੇਸਟ ਲਿਆ ਦੇ ਪੁੱਤ।
ਪਹਿਲਾਂ ਬਾਹੀ ਹੋਈ ਤਾਂ ਹੈਗੀ ਆ ਚੱਲ।
ਅੱਛਾ, ਤਾਂ ਰੌਲਾ ਲੱਗੂ।
ਹਾਂ, ਪਾਣੀ ਦਾ ਗਲਾਸ ਦਿਓ ਵੀ ਇੱਕ ਮੈਨੂੰ।
ਹਾਂ,
ਚਾਬੀ ਲਿਆਵਾਂ ਮੈਂ, ਟਰੈਕਟਰ ਦੀ ਚਾਬੀ ਲਿਆਵਾਂ।
ਚਾਹ ਦਾ ਰੌਲਾ ਲੱਗੂ।
ਨਾਲ ਜਾਏਗਾ।
ਬਿਮਾਰ ਹੋਣੇ ਕਿਤੇ ਕੁੜੀ ਨਾਲ।
ਕੀ ਕਹਿਣਾ ਲੈ,
ਚਲੋ ਆ ਜਾਓ ਬੰਦ।
ਕੀ ਕਹਿਣਾ?
ਚਲੋ ਜੀ।
Bye bye daddy.
ਉਰੇ ਆ ਜਾਉਂ ਚ
ਪ੍ਰਦਾਨ ਕਰੋ ਬਾਬਾ, ਰਾਜੀ ਰੱਖੋ, ਖੁਸ਼ੀ ਰੱਖੋ ਬਾਬਾ।
ਕਿਹੜੀ ਤਰਜ ਕੱਢੇਗਾ, ਕਿਹੜੀ ਤਰਜ ਸੁਣਾਵੇਂਗਾ?
हाँ। ਚੱਲਦੀ ਹੈ।
ਤਰਜ ਕਿਹੜੀ ਆਉਂਦੀ ਇਹ ਕਿਤਾ ਜਾਣਦੀ ਆ?
जब कुआर लग गए यार, भारी कुआर है।
ਉਰੇ ਦਾ ਉਰੇ। ਹਾਂ ਹੈ,
हम्म।
ਠੰਡੀ ਬਹੁਤ ਟੁੱਟ ਰਹੀ ਆ।
ਕਈ ਤੋਂ ਔਰ ਟੁੱਟ ਰਹੀ ਹੈ ਨਾ ਇਹ। ਆਹ ਤਾਰਾਂ ਟੁੱਟੀ ਨੇ, ਤਾਰਾਂ ਟੁੱਟੀ ਹੋਈ ਨੇ ਫਿਰ
हाँ, टूट रही है, टूटी है। पानी ਪਿਆ ਵਾ,
ਹਾਂ, ਟੁੱਟੀ ਜਦ
ਹੈ।
ਪਾਣੀ ਪਿਆ ਵਾ।
ਪਰ ਤਾਂ ਪਿਆ ਇਹ ਤਾਰਾਂ ਪਵਾ ਕੇ ਰੱਖੀ ਤੇ ਸਾਰੀਆਂ
ਹਾਂ, ਜਦ ਤਰਜ ਨਹੀਂ ਕੱਢਦੀ ਹੈ ਬਾਬਾ।
ਟੁੱਟੀ ਹੋਈ
ਤਾਰ 'ਚ ਕੋਈ ਵੀ ਨਹੀਂ ਕੱਢਦੀ ਇਹ।
ਹੈ ਤਾਰ ਟੁੱਟੀ।
ਹੈ, ਇਹ ਤਾਰ ਟੁੱਟੀ ਪਈ ਸੀ।
ਹੂੰ, ਪਤਾ ਤਰਜ ਦਾ ਜ਼ਰੂਰੀ ਆ ਹਨਾ, ਤਰਜ ਨਾਲ ਆ ਫੇਰ ਇਹਦਾ ਸੁਣੂਗਾ
ਹਾਂ ਹਾਂ, ਟੁੱਟੀ ਹੋਈ ਦਾ ਇਹ ਘੋੜੇ ਦੇ ਵਾਲ
ਹਨਾ। ਮੇਨ ਜਿਹੜੀ ਤੇਰੀ ਮੇਨ ਲੀਡ ਹੈ ਉਹ ਟੁੱਟ ਰਹੀ ਹੈ।
ਹਾਂ ਹਾਂ, ਘੋੜੇ ਦੇ ਪੂੰਛ ਕੇ ਵਾਲ ਕੋਨੀ, ਘੋੜੇ ਦੇ ਪੁੰਜੜ ਕੇ ਵਾਲ ਹੋਣੇ।
ਹੈਂ, ਫਿਰ ਇਹ ਪਵਾ ਫਿਰ ਇਹ ਇਹਦੇ ਤੇ ਆਮ ਕੋਈ ਉਹ ਤਾਰ ਪਾ ਰੱਖੀ ਹੈ ਜਿਹੜੀ ਆਮ ਹੀ ਤਾਰ ਹੁੰਦੀ ਹੈ, ਤਾਂ ਬਿਜਲੀ ਵਾਲੀ ਤਾਰ ਹਨਾ।
ਹਾਂ ਹਾਂ, ਬਿੱਲ ਇੱਕ ਤਾਰ ਹੁੰਦੀ ਘੋੜੇ ਦੀ।
ਪੁਆਦੀ ਬਾਬਾ ਰਾਜੀ ਹੋ ਕੇ ਅੱਗੇ ਜਾਣਾ।
ਲਓ ਸੇ ਪਿਆਰੇ ਬਾਗੜ ਕੇ ਆਂਦੀ ਅਸੀਂ ਵੀ ਰਾਜਸਥਾਨ
ਆਪੇ ਆ ਪਾਣੀ ਪੀ ਲੈ।
ਰਾਜਸਥਾਨ
ਪੀ ਲੈ, ਬੰਦ ਕਰ।